ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ 6-6 ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਿਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਤੇ ਕੁੰਡੇ ਲੈਣੇ ਆ, ਡਿਜ਼ਾਈਨ ਦੇ 6 ਕੁੰਡੇ ਗਿਣ ਲੈਣੇ, ਫਿਰ 6, ਫਿਰ 6, 6-6 ਕੁੰਡੇ ਗਿਣਦੇ ਹੋਏ ਲਾਸਟ ਵਿੱਚ 4 ਕੁੰਡੇ ਵੱਧ ਰੱਖਣੇ ਆ। ਇੱਕ ਇੱਧਰਲੀ ਸਾਈਡ ਵਾਸਤੇ, ਇੱਕ ਇੱਧਰਲੀ ਵਾਸਤੇ, ਦੋ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ, ਚਾਰ ਸਿਲਾਈਆਂ ਵਿੱਚ ਕੰਪਲੀਟ ਹੁੰਦਾ। ਬਹੁਤ ਹੀ ਸੌਖਾ ਡਿਜ਼ਾਈਨ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ ਬਣਾਉਣੇ, ਚਾਰ ਕੁੰਡੇ ਸਿੱਧੇ ਬਣਾਉਣੇ। 1, 2, 3, 4। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ 6 ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ 'ਚ ਬਣਾਉਣਾ, ਦੋ ਕੁੰਡੇ ਪੁੱਠੇ, ਚਾਰ ਕੁੰਡੇ ਸਿੱਧੇ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ, ਦੋ ਕੁੰਡੇ ਪੁੱਠੇ, ਚਾਰ ਕੁੰਡੇ ਸਿੱਧੇ। ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਇਹੀ 6-6 ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਕਰਨੀ। ਦੋ ਕੁੰਡੇ ਪੁੱਠੇ, ਚਾਰ ਕੁੰਡੇ ਸਿੱਧੇ। ਲਾਸਟ ਵਿੱਚ ਤਿੰਨ ਕੁੰਡੇ, ਦੋ ਕੁੰਡੇ ਪੁੱਠੇ ਬਣਾ ਲੈਣੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਦੇ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਐਕਸਟਰਾ ਕੁੰਡਾ ਲਾਹ ਲੈਣਾ, ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਇੱਧਰੋਂ ਸਿੱਧੇ ਬਣਾ ਲੈਣਾ, ਚਾਰ ਕੁੰਡੇ ਜਿਹੜੇ ਸਿੱਧੇ ਇੱਧਰੋਂ ਪੁੱਠੇ ਬਣਾ ਲੈਣੇ। ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਦੋ ਕੁੰਡੇ ਪੁੱਠਿਆਂ ਨੂੰ ਸਿੱਧੇ ਬਣਾਉਣਾ, ਜਿਹੜੇ ਚਾਰ ਕੁੰਡੇ ਸਿੱਧੇ ਉਹਨਾਂ ਨੂੰ ਪੁੱਠੇ ਬਣਾ ਲੈਣਾ। ਇਹ ਮੈਂ ਦੂਸਰੀ ਸਿਲਾਈ ਬਣਾ ਕੇ ਤੀਸਰੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀ ਦੂਸਰੀ ਸਿਲਾਈ ਕੰਪਲੀਟ ਹੋ ਗਈ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਜਿਹੜੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਦੋ ਕੁੰਡੇ ਪੁੱਠੇ ਬਣਾ ਲਏ, ਧਾਗਾ ਬਾਹਰ ਨੂੰ ਕਰਨਾ, ਚੌਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਚੌਥੇ ਕੁੰਡੇ ਦੇ ਲਾਗੋਂ ਦੀ 1, 2, 3 ਕੁੰਡੇ ਛੱਡ ਕੇ ਇੱਥੋਂ ਦੀ ਸਿਲਾਈ ਨੂੰ ਪਾਉਣਾ, ਇਸ ਤਰੀਕੇ ਨਾਲ ਨਹੀਂ ਪਾਉਣਾ, ਇੱਥੋਂ ਦੀ ਸਿਲਾਈ ਪਾਉਣੀ ਆ ਇਸ ਤਰੀਕੇ ਨਾਲ, ਚੌਥੇ ਕੁੰਡੇ ਦੇ ਵਿੱਚੋਂ ਦੀ ਖੜਨੀ, ਇੱਥੋਂ ਦੀ ਪਾ ਕੇ ਇੱਦਾਂ ਇਸ ਤਰੀਕੇ ਨਾਲ ਚੌਥੇ ਕੁੰਡੇ ਦੇ ਵਿੱਚੋਂ ਦੀ ਸਿਲਾਈ ਨੂੰ ਖੜਨਾ।
ਇੱਕ ਐਕਸਟਰਾ ਕੁੰਡਾ ਬਣਾ ਲੈਣਾ। ਚੌਥੇ ਕੁੰਡੇ ਦੇ ਲਾਗੋਂ ਦੀ ਕੁੰਡਾ ਬਣਾ ਲੈਣਾ। ਇੱਕ ਬਣਾ ਲਿਆ, ਦੂਸਰਾ ਕੁੰਡਾ ਸਿੱਧਾ, ਤੀਸਰਾ ਵੀ ਸਿੱਧਾ, ਇਹ ਚੌਥਾ ਕੁੰਡਾ ਹੋ ਗਿਆ। ਇਹ ਚਾਰ ਕੁੰਡੇ ਹੋ ਗਏ। ਜਿਹੜਾ ਕੁੰਡਾ ਇਹ ਵਾ ਲਾਸਟ ਵਾਲਾ ਚੌਥਾ, ਇਹਨੂੰ ਅਸੀਂ ਪਹਿਲਾਂ ਹੀ ਬਣਾਇਆ, ਇਹਨੂੰ ਹੇਠਾਂ ਸੁੱਟ ਦੇਣਾ। ਇਹੀ ਡਿਜ਼ਾਈਨ ਫਿਰ ਤੀਸਰੀ ਸਿਲਾਈ 'ਚ ਬਣਾਉਣਾ। ਦੋ ਕੁੰਡੇ ਪੁੱਠੇ, ਦੋ ਕੁੰਡੇ ਪੁੱਠੇ ਬਣਾ ਲੈਣੇ। 1, 2, 3, ਤੀਸਰੇ ਕੁੰਡੇ ਦੇ ਇਸ ਤਰੀਕੇ ਨਾਲ ਜਿਹੜਾ ਚੌਥਾ ਕੁੰਡਾ ਵਾ, ਤੀਸਰੇ ਕੁੰਡੇ ਦੇ ਇਸ ਤਰੀਕੇ ਨਾਲ ਸੈਂਟਰ ਤੋਂ ਸਿਲਾਈ ਨੂੰ ਪਾਉਣਾ, ਇਹਨੂੰ ਚੌਥੇ ਕੁੰਡੇ ਦੇ ਇਸ ਤਰੀਕੇ ਨਾਲ ਵਿੱਚੋਂ ਦੀ ਲੰਘਾਉਣਾ ਵਾ, ਕਿਉਂਕਿ ਇਹ ਕੁੰਡਾ ਪਹਿਲਾਂ ਬਣਾਉਣਾ। ਜੇ ਇਹਦੇ ਵਿੱਚੋਂ ਦੀ ਨਹੀਂ ਲੰਘਾਇਆ, ਫਿਰ ਇਹ ਕੁੰਡਾ ਹੇਠਾਂ ਡਿੱਗ ਜਾਣਾ। ਇਹਨੂੰ ਇਸ ਤਰੀਕੇ ਨਾਲ ਪਹਿਲਾਂ ਬਣਾ ਲੈਣਾ। ਇੱਕ ਬਣਾ ਲਿਆ, ਅਗਲਾ ਕੁੰਡਾ ਵੀ ਸਿੱਧਾ, 2, 3, ਇਹ ਚਾਰ ਕੁੰਡੇ ਹੋ ਗਏ। ਇਹ ਕੁੰਡੇ ਨੂੰ ਪਹਿਲਾਂ ਬਣਾਇਆ, ਇਹਦੇ ਵਿੱਚੋਂ ਦੀ ਪਾਇਆ, ਇਹਨੂੰ ਹੇਠਾਂ ਸੁੱਟ ਦੇਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਦੋ ਕੁੰਡੇ ਪੁੱਠੇ, ਤੀਸਰੇ ਕੁੰਡੇ ਦੇ ਇਸ ਤਰੀਕੇ ਨਾਲ ਸੈਂਟਰ ਤੋਂ ਦੀ ਸਿਲਾਈ ਨੂੰ ਪਾਉਣਾ, ਇੱਥੋਂ ਦੀ ਨਹੀਂ ਪਾ ਕੇ ਬਣਾਉਣਾ, ਇਹਨੂੰ ਚੌਥੇ ਕੁੰਡੇ ਦੇ ਵਿੱਚੋਂ ਦੀ ਪਾਉਣਾ ਵਾ ਇਸ ਤਰੀਕੇ ਨਾਲ। ਇਹਨੂੰ ਪਹਿਲਾਂ ਬਣਾ ਲੈਣਾ। ਆਹ ਵੇਖੋ, ਇੱਕ ਐਕਸਟਰਾ ਕੁੰਡਾ ਬਣਾ ਲਿਆ। ਇੱਕ ਹੋ ਗਿਆ ਐਕਸਟਰਾ ਕੁੰਡਾ, 2, 3, ਚਾਰ ਕੁੰਡੇ ਹੋ ਗਏ। ਜਿਹੜਾ ਚੌਥਾ ਕੁੰਡਾ ਇਹਦੇ ਵਿੱਚੋਂ ਦੀ ਲੰਘਾਇਆ ਸੀ ਸਿਲਾਈ ਨੂੰ, ਇਹ ਕੁੰਡਾ ਪਹਿਲਾਂ ਹੀ ਬਣਾਇਆ, ਇਹਨੂੰ ਹੇਠਾਂ ਸੁੱਟ ਦੇਣਾ। ਡਿਜ਼ਾਈਨ ਬਣ ਗਿਆ। ਲਾਸਟ ਵਿੱਚ ਤਿੰਨ ਕੁੰਡੇ, ਦੋ ਕੁੰਡੇ ਪੁੱਠੇ ਬਣਾ ਲੈਣੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਚੌਥੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਚੌਥੀ ਸਿਲਾਈ ਵੀ ਦੂਸਰੀ ਸਿਲਾਈ ਵਾਂਗ ਹੀ ਬਣਾਉਣੀ। ਦੋ ਕੁੰਡੇ ਜਿਹੜੇ ਪੁੱਠੇ ਇੱਧਰੋਂ ਸਿੱਧੇ ਬਣਾ ਲੈਣੇ, ਚਾਰ ਕੁੰਡੇ ਜਿਹੜੇ ਜਿਨ੍ਹਾਂ 'ਤੇ ਡਿਜ਼ਾਈਨ ਬਣਿਆ ਉਹਨਾਂ ਨੂੰ ਪੁੱਠੇ ਬਣਾ ਲੈਣਾ। ਇਹ ਮੈਂ ਬਣਾ ਕੇ ਫਿਰ ਮੈਂ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਹੁਣ ਫਿਰ ਜਦੋਂ ਤੁਸੀਂ ਇਹਨੂੰ ਸ਼ੁਰੂ ਕਰਨਾ, ਦੋ ਕੁੰਡੇ ਪੁੱਠੇ, ਚਾਰ ਕੁੰਡੇ ਸਿੱਧੇ, ਇਸੇ ਤਰ੍ਹਾਂ ਹੀ ਪਹਿਲੀ ਸਿਲਾਈ ਨੂੰ ਬਣਾਉਣਾ, ਤੀਸਰੀ ਸਿਲਾਈ ਦੇ ਵਿੱਚ ਡਿਜ਼ਾਈਨ ਬਣਨਾ। ਬਹੁਤ ਹੀ ਸੌਖਾ ਡਿਜ਼ਾਈਨ, ਜਲਦੀ ਬਣ ਜਾਂਦਾ। ਜਦੋਂ ਤੀਸਰੀ ਸਿਲਾਈ 'ਚ ਡਿਜ਼ਾਈਨ ਬਣਾਉਣਾ, ਤੀਸਰੇ ਕੁੰਡੇ ਦੇ ਵਿਚਕਾਰੋਂ ਦੀ ਸਿਲਾਈ ਨੂੰ ਪਾਉਣਾ, ਚੌਥੇ ਕੁੰਡੇ ਦੇ ਵਿੱਚੋਂ ਦੀ ਕੱਢਣਾ ਵਾ।
ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ 'ਤੇ ਅਪਲਾਈ ਕਰ ਸਕਦੇ ਹੋ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.